ਗੱਲ ਅਰਦਾਸ ਦੀ ਕਰਦੇ ਹਾਂ, gurbani ਜਦੋਂ ਸੁਣਦੇ ਹਾਂ ਤੇ ਜਿਨ੍ਹਾਂ ਤੁਹਾਡੇ ਵਰਗੀਆਂ ਰੂਹਾਂ ਨੇ ਲਗਾਤਾਰ ਮਿੱਥ ਲਿਆ ਏ, ਇਸ ਜ਼ਿੰਦਗੀ ਵਿੱਚ ਸਤਿਗੁਰੂ ਕਾ ਬਚਨ ਇੱਕ ਇੱਕ ਮੰਨਣਾ ਹੈ, ਕਮਾਣਾ ਹੈ, ਉਹਦੇ ਤੇ ਅਮਲ ਕਰਕੇ ਉਹਦਾ ਲਾਭ ਲੈਣਾ ਹੈ। ਸਾਰੇ ਨਹੀਂ ਚਾਹੁੰਦੇ, ਸਾਰੇ ਚਾਹੁਣ ਤੇ ਇਸ ਦੁਨੀਆ 'ਚ ਸੱਚਖੰਡ ਨਾ ਬਣ ਜਾਵੇ। ਬਹੁਤਾਤ ਵਿੱਚ ਬੰਦਾ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣਾ ਚਾਹੁੰਦਾ ਹੈ, ਬਸ ਕਿਸੇ ਦੀ ਦੁੱਖ ਸੁੱਖ ਦੀ ਅਰਦਾਸ ਕਰਵਾਈ, ਉਸ ਤੋਂ ਅੱਗੇ ਇਹਦਾ ਕੋਈ ਮਤਲਬ ਨਹੀਂ ਵੀ ਸਤਿਗੁਰੂ ਕੀ ਕਹਿ ਰਿਹਾ ਤੇ ਮੈਂ ਕੁਛ ਕਰਨਾ। ਬਹੁਤੀ ਵਾਰੀ ਇਹ ਹੁੰਦਾ ਏ ਵੀ ਮੈਂ ਕੁਛ ਨਹੀਂ ਕਰਨਾ, ਜੋ ਕਰਨਾ ਮਹਾਰਾਜ ਨੇ ਕਰਨਾ, ਮੈਂ ਗੁਰਦੁਆਰੇ ਆ ਗਿਆ ਇੰਨਾ ਥੋੜ੍ਹਾ। ਜਦੋਂ ਕਿ ਆਪ ਜੀਆਂ ਵਰਗੀ ਸੰਗਤ, ਇਹਨਾਂ ਨੂੰ ਪਤਾ ਹੈ ਵੀ ਆਪਾਂ ਕੁਛ ਕਰਨਾ ਹੈ ਸਤਿਗੁਰੂ ਦੇ ਹੁਕਮ ਨੂੰ ਮੰਨ ਕੇ। ਤੇ ਮੈਂ ਬੇਨਤੀ ਕਰ ਰਿਹਾ, ਜਿਹੜਾ ਮਨ ਦੁਸ਼ਮਣ ਏਡਾ ਵੱਡਾ ਜਿਹਦਾ ਕੋਈ ਟਿਕਾਣਾ ਨਹੀਂ, ਜਿਹੜਾ ਦੁੱਖ ਹੀ ਦੁੱਖ ਦੇਣਾ ਜਾਣਦਾ ਏ, ਉਹਦੇ ਤੋਂ ਜੇ ਰੱਖ ਸਕਦਾ ਏ ਤੇ ਗੁਰੂ ਤੇ ਰੱਬ ਰੱਖਦਾ ਹੈ। ਇੱਕ ਬਚਨ ਸਮਝਾਇਆ ਸਾਨੇ, ਕਹਿੰਦੇ ਜੇ ਮਨ ਬੰਦੇ ਨੂੰ ਅੰਦਰ ਵੇਖਣ ਦੇਵੇ ਆਪਣੇ ਸਰੀਰ ਦੇ, ਤੇ ਆ ਸਰੀਰ ਮੰਦਰ ਵਰਗਾ ਪੂਜਣ ਯੋਗ ਬਣ ਜਾਂਦਾ ਹੈ। ਤੇ ਇਹੀ ਮਨ ਬਾਹਰ ਵੇਖਾਂਦਾ ਜਦੋਂ ਇਹ ਸਰੀਰ ਕਬਰ ਵਰਗਾ ਬਣਿਆ ਹੁੰਦਾ ਹੈ। ਕਿੰਨੀ ਛੋਟੀ ਜਿਹੀ ਤੇ ਵੱਡੀ ਗੱਲ, ਇਹ ਮਨ ਜਦੋਂ ਜਿੰਨੇ ਖਿਆਲ ਆਉਂਦੇ ਸਰੀਰ ਤੋਂ ਦੂਰ ਹੀ ਲੈ ਕੇ ਜਾਂਦਾ, ਨੇੜੇ ਥੋੜ੍ਹਾ ਲਿਆਉਂਦਾ ਹੈ। ਤੇ ਜਦੋਂ ਮਹਾਰਾਜ ਕਿਰਪਾ ਕਰਨ, ਇਹੀ ਆਖਦੇ ਨੇ ਹੁਣ ਮਨ ਟਿਕ ਗਿਆ ਹੈ, ਅੰਦਰ ਧਿਆਨ ਜਾਂਦਾ ਹੈ, ਅੰਦਰ ਸਾਈਂ ਦੇ ਘਰ ਵੱਲ ਜਦੋਂ ਮੂੰਹ ਕਰੀ ਤਾਂ ਸੁਰਤੀ ਕਰਦੀ, ਕੋਈ ਸੁੱਖ, ਕੋਈ ਸਵਾਦ, ਕੋਈ ਆਨੰਦ ਮਿਲਦਾ ਹੈ। ਸਤਸੰਗਿਓ, ਜਦੋਂ ਇਹ ਚੰਦਰਾ ਪਰਾਂ ਖੋਵੇ ਤੇ ਰੱਬ ਦਾ ਦਰਵਾਜ਼ਾ ਖੁੱਲ੍ਹਾ ਹੈ, ਇਹ ਸਾਹਮਣੇ ਖਲੋਵੇ ਤੇ ਫੇਰ ਕਈ ਜ਼ਿੰਦਗੀਆਂ ਇਹਨੇ ਸਾਨੂੰ ਦਵਾਈਆਂ ਤੇ ਪਤਾ ਨਹੀਂ ਜਿਹੜੇ ਆਖੇ ਨਹੀਂ ਲੱਗਦੇ ਤੇ ਕਿੰਨੀਆਂ ਦਵਾਏਗਾ। ਪਰ ਜਿਨ੍ਹਾਂ ਦਾ ਗੁਰੂ ਰਾਖਾ ਹੋਵੇ, ਜਿਹਨੂੰ ਗੁਰੂ ਬਚਾ ਲਵੇ, ਸਾਹਿਬ ਕਹਿੰਦੇ ਸੀ ਜਨਮ ਵਿੱਚ ਆਖਣਾ ਹੈ, ਰੱਖ ਲੇਵੋ ਦੀਨ ਦਿਆਲ ਭ੍ਰਮਤ ਬਹੁ ਹਾਰਿਆ। ਭਰਮਤ ਦਾ ਅਰਥ ਹੈ ਭਟਕ ਗਿਆ ਵਾਂ, ਹਾਰ ਗਿਆ ਵਾਂ ਇਸ ਜਨਮ ਦੇ ਅੰਦਰ, ਤੇ ਕਈ ਜਨਮ ਇਸ ਮਨ ਨੇ ਭਟਕਾਏ ਨੇ। ਇਹ ਦੁਸ਼ਮਣ ਬੜਾ ਚੰਦਰਾ ਈ, ਇਹੋ ਜਿਹੀ ਗੱਲ ਕਰਵਾਏਗਾ, ਮੂੰਹ ਤੋਂ ਖਿਆਲ ਪਾਏਗਾ, ਰੱਬ ਤੋਂ ਦੂਰ ਲੈ ਜਾਏਗਾ।